ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਹਲਵਾ ਪਰਾਠਾ ਬਣਾਵਾਂਗੇ। ਮੀਂਹ ਪਈ ਜਾਂਦਾ ਤੇ ਬਹੁਤ ਹੀ ਸਵਾਦਿਸ਼ਟ ਲੱਗੂਗਾ ਤੇ ਹਲਵਾ ਪਰਾਠਾ ਬਣਾਵਾਂਗੇ। ਉਹਦੇ ਵਾਸਤੇ ਆਪਾਂ ਕੀ ਸਮਾਨ ਲਿਆ, ਮੈਂ ਤੁਹਾਨੂੰ ਦੱਸ ਦਿੰਨੀ ਆ। ਉਹਦੇ ਵਾਸਤੇ ਜੀ ਆਪਾਂ ਆਹ ਲਈ ਅੱਧੀ ਕੌਲੀ ਲਈ ਆਪਾਂ ਸੂਜੀ ਦੀ, ਜਿੰਨਾ ਆਪਾਂ ਨੂੰ ਚਾਹੀਦਾ ਆਪਾਂ ਉਨਾ ਬਣਾ ਸਕਦੇ ਹਾਂ। ਅਸੀਂ ਘਰੇ ਦੋ ਤਿੰਨ ਹੀ ਮੈਂਬਰ ਆ। ਤੇ ਅੱਧੀ ਕੌਲੀ ਸੂਜੀ ਦੀ ਲਈ ਹੈ, ਉਹ ਅੱਧੀ ਆਪਾਂ ਚੀਨੀ ਦੀ ਲਈ ਹੈ ਤੇ ਅੱਧੀ ਆਪਾਂ ਘਿਓ ਦੀ ਲਈ। ਤਿੰਨਾਂ ਦੀ ਇੱਕੋ ਜਿਹੀ ਮਾਤਰਾ ਹੈ ਇਹਨਾਂ ਦੀ। ਇੱਧਰ ਇੱਕ ਕੌਲੀ ਲਈ ਹੈ ਆਪਾਂ ਬੇਸਣ ਤੇ ਆਟਾ, ਅੱਧੀ ਕੌਲੀ ਆਟਾ ਤੇ ਅੱਧੀ ਕੌਲੀ ਹੈਗੀ ਬੇਸਣ, ਇੱਕ ਕੌਲੀ ਬਣਾ ਲਈ ਆਪਾਂ। ਤੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਨਮਕ ਆਟੇ ਦੇ ਵਿੱਚ, ਮੈਦੇ ਦੇ ਵਿੱਚ। ਤੇ ਹੁਣ ਆਪਾਂ ਨਾ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨਾ ਆਟਾ ਤਿਆਰ ਕਰਾਂਗੇ। ਹੁਣ ਆਪਾਂ ਨਾ ਮੈਦਾ ਤਿਆਰ ਕਰਦੇ ਹਾਂ, ਗੁੰਨ ਕੇ ਰੱਖ ਦਿਆਂਗੇ, ਫਿਰ ਬਣਾਵਾਂਗੇ ਆਪਾਂ ਹਲਵਾ। ਤੇ ਵਿੱਚ ਆਹ ਆਪਾਂ ਥੋੜ੍ਹਾ ਜਿਹਾ ਨਮਕ ਪਾ ਦਿਆਂਗੇ। ਆਹ ਦੇਖੋ, ਥੱਲੇ ਮੇਰਾ ਆਟਾ ਤੇ ਉੱਤੇ ਮੇਰਾ ਮੈਦਾ ਹੈ। ਆਪਾਂ ਦੋਨੇ ਚੀਜ਼ਾਂ ਰਲਾ ਕੇ ਬਣਾਉਣੇ ਆ। ਤੇ ਆਪਾਂ ਇਕੱਲੇ ਮੈਦੇ ਦਾ ਵੀ ਬਣਾ ਸਕਦੇ ਹਾਂ ਤੇ ਇਕੱਲੇ ਆਟੇ ਦਾ ਵੀ ਬਣਾ ਸਕਦੇ ਹਾਂ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਮੋਣ, ਇੱਕ ਚਮਚਾ ਪਾ ਦਿਆਂਗੇ ਵੱਡਾ ਭਰ ਕੇ। ਹੁਣ ਆਪਾਂ ਇਹਨੂੰ ਮਿਕਸ ਕਰਕੇ ਤੇ ਆਪਾਂ ਹੁਣ ਆਟਾ ਗੁੰਨ ਕੇ ਇਹਨੂੰ ਤਿਆਰ ਕਰ ਦਿੰਨੇ। ਪਾਣੀ ਆਪਾਂ ਨੋਰਮਲ ਜਿਹਾ ਲਿਆ ਤੇ ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਆਪਾਂ ਇਹਨੂੰ ਤਿਆਰ ਕਰ ਦਾਂਗੇ। ਸੌਫਟ ਜਿਹਾ ਆਟਾ ਗੁੰਨ ਗੁੰਨ ਕੇ ਤਿਆਰ ਕਰਨਾ ਆਪਾਂ। ਆਟਾ ਨਾ ਆਪਾਂ ਸੌਫਟ ਜਿਹਾ ਤਿਆਰ ਕਰਤਾ, ਆ ਦੇਖੋ। ਤੇ ਉੱਤੇ ਆਪਾਂ ਥੋੜ੍ਹਾ ਜਿਹਾ ਲਾ ਦਿਆਂਗੇ ਘਿਓ। ਤੇ ਹੁਣ ਆਪਾਂ ਇਹਨੂੰ ਸਾਈਡ ਤੇ ਰੱਖ ਦਿਆਂਗੇ ਤੇ ਹੁਣ ਆਪਾਂ ਹਲਵਾ ਬਣਾਵਾਂਗੇ। ਹੁਣ ਆਪਾਂ ਪੈਨ ਰੱਖ ਲਿਆ। ਹੁਣ ਆਪਾਂ ਇਹਦੇ ਵਿੱਚ ਨਾ ਵੀ ਅੱਧੀ ਕੌਲੀ ਆਪਣੀ ਸੂਜੀ ਦੀ ਹੈ ਤੇ ਅੱਧੀ ਆਪਾਂ ਚੌਥਾ ਹਿੱਸਾ ਪਾਉਣਾ, ਚਾਰ ਹਿੱਸੇ ਪਾਵਾਂਗੇ, ਮਤਲਬ ਵੀ ਦੋ ਕੌਲੀਆਂ ਪਾ ਦਿਆਂਗੇ। ਆਹ ਇੱਕ ਅੱਧੀ ਕੌਲੀ ਚੀਨੀ ਦੀ ਹੈ ਤੇ ਦੋ ਕੌਲੀਆਂ ਪਾਵਾਂਗੇ ਆਪਾਂ ਪਾਣੀ ਦੀਆਂ। ਆਮ ਆਪਾਂ ਜਦੋਂ ਹਲਵਾ ਬਣਾਉਣੇ ਸੂਜੀ ਦਾ, ਆਪਾਂ ਤਿੰਨ ਕੌਲੀਆਂ ਪਾਉਣੇ, ਇਹ 'ਚ ਪਾਵਾਂਗੇ ਆਪਾਂ ਚੌਥਾ ਹਿੱਸਾ, ਕਿਉਂਕਿ ਆਪਾਂ ਇਹਨੂੰ ਨਾ ਥੋੜ੍ਹਾ ਜਿਹਾ ਲਿਕਵਿਡ ਹੀ ਬਣਾਉਣਾ ਹੈਗਾ, ਬਾਹਲਾ ਆਪਾਂ ਸੌਫਟ ਹਾਰਡ ਜਿਹਾ ਨਹੀਂ ਬਣਾਉਣਾ, ਇਹਨੂੰ ਲਿਕਵਿਡ ਜਿਹਾ ਹੀ ਬਣਾਵਾਂਗੇ ਆਪਾਂ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਥੋੜ੍ਹਾ ਜਿਹਾ ਫੂਡ ਕਲਰ ਪਾਵਾਂਗੇ। ਫੂਡ ਕਲਰ ਕੋਈ ਵੀ ਪਾ ਸਕਦੇ ਹੋ, ਮੈਂ ਪਾਉਣੀ ਹੈ ਔਰ ਲੈਮਨ ਜੂਸ, ਲੈਮਨ ਕਲਰ ਪਾਉਣੀ ਹੈ ਮੈਂ ਇਹਦੇ ਵਿੱਚ।
ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ, ਥੋੜ੍ਹਾ ਜਿਹਾ ਘੱਟ ਹੈ ਬਸ। ਹੁਣ ਆਪਾਂ ਇਹ ਚਾਸ਼ਨੀ ਤਾਂ ਦੂਸਰੇ ਚੁੱਲ੍ਹੇ 'ਤੇ ਰੱਖ ਦਿਆਂਗੇ, ਬਣੀ ਜਾਊਗੀ। ਤੇ ਕੋਈ ਤਾਰ ਵਗੈਰਾ ਨਹੀਂ ਬਣਾਉਣਾ, ਆਪਾਂ ਸਿਰਫ ਚੀਨੀ ਮੈਲਟ ਕਰਨੀ ਹੈ। ਤੇ ਇੱਧਰ ਆਪਾਂ ਸੂਜੀ ਨੂੰ ਬਣਾ ਭੁੰਨ ਲਾਂਗੇ। ਹੁਣ ਹੁਣ ਆਪਾਂ ਦੂਸਰਾ ਪੈਨ ਰੱਖ ਲਿਆ, ਇਹਦੇ ਵਿੱਚ ਹੁਣ ਆਪਾਂ ਪਾ ਦਿਆਂਗੇ ਘਿਓ। ਤੇ ਹੁਣ ਨਾਲ ਦੀ ਨਾਲ ਹੀ ਪਾ ਦਿਆਂਗੇ ਆਪਾਂ ਇਹਦੇ ਵਿੱਚ ਸੂਜੀ। ਹੁਣ ਆਪਾਂ ਨਾ ਸੂਜੀ ਨੂੰ ਭੁੰਨ ਲਾਂਗੇ। ਜਦੋਂ ਇਹਦੀ ਵਧੀਆ ਸੋਹਣੀ ਜਿਹੀ ਖੁਸ਼ਬੂ ਆਉਣ ਲੱਗ ਗਈ ਨਾ, ਉਹਨਾਂ ਟਾਈਮ ਆਪਾਂ ਭੁੰਨ ਲਾਂਗੇ। ਤੇ ਜਦੋਂ ਆਪਣੀ ਚਾਸ਼ਨੀ ਇੱਧਰ ਉਬਲ ਗਈ ਤੇ ਉਦੋਂ ਆਪਾਂ ਗੈਸ ਇੱਧਰ ਬੰਦ ਕਰ ਦਿਆਂਗੇ। ਸੂਜੀ ਆਪਾਂ ਭੁੰਨ ਲਈ ਆ ਸਲੋ ਗੈਸ ਤੇ, ਤੇ ਬਹੁਤ ਵਧੀਆ ਭੁੱਜ ਗਈ, ਖੁਸ਼ਬੂ ਆਈ ਜਾਂਦੀ ਹੈ, ਨਾਲੇ ਘਿਓ ਛੱਡਤਾ ਸੂਜੀ ਨੇ। ਤੇ ਹੁਣ ਆਪਣਾ ਇੱਧਰ ਜਿਹੜਾ ਪਾਣੀ ਰੱਖਿਆ ਸੀ ਆਪਾਂ ਗਰਮ, ਤੇ ਉਹ ਵੀ ਆਪਣਾ ਗਰਮ ਹੋ ਗਿਆ, ਚੀਨੀ ਮੈਲਟ ਹੋ ਗਈ ਵਿੱਚ। ਤੇ ਹੁਣ ਆਪਾਂ ਨਾ ਗੈਸ ਸਲੋ ਹੀ ਆਪਣਾ, ਹੌਲੀ ਹੌਲੀ ਆਪਾਂ ਪਾਣੀ ਪਾਵਾਂਗੇ ਇਹਦੇ ਵਿੱਚ। ਹੁਣ ਆਪਾਂ ਥੋੜ੍ਹਾ ਜਿਹਾ ਗੈਸ ਤੇਜ਼ ਕਰ ਦਿਆਂਗੇ ਤੇ ਆਪਾਂ ਹੁਣ ਇਹਨੂੰ ਨਾ ਥੋੜ੍ਹਾ ਜਿਹਾ ਟਾਈਮ ਢੱਕ ਕੇ ਪਕਾਵਾਂਗੇ। ਇਹ ਥੋੜ੍ਹਾ ਜਿਹਾ ਟਾਈਮ, ਇੱਕ ਦੋ ਮਿੰਟ ਇਹਨੂੰ ਆਪਾਂ ਢੱਕ ਦਿਆਂਗੇ। ਦੋ ਮਿੰਟ ਹੋ ਗਏ, ਆਪਾਂ ਇਹਨੂੰ ਢੱਕ ਕੇ ਪਕਾ ਲਿਆ। ਦੇਖੋ ਆਪਣਾ ਹਲਵਾ ਹੋ ਗਿਆ ਤਿਆਰ। ਆਪਾਂ ਨੂੰ ਥੋੜ੍ਹਾ ਜਿਹਾ ਲਿਕਵਿਡ ਹੀ ਚਾਹੀਦਾ ਤੇ ਆਪਾਂ ਥੋੜ੍ਹਾ ਜਿਹਾ ਇਹਨੂੰ ਹਾਰਡ ਜਿਹਾ ਨਹੀਂ ਬਣਾਉਂਦੇਗੇ, ਤੇ ਲਿਕਵਿਡ ਚਾਹੀਦਾ ਆਪਾਂ ਨੂੰ। ਤੇ ਹੁਣ ਆਪਾਂ ਗੈਸ ਬੰਦ ਕਰਕੇ ਤੇ ਇਹਨੂੰ ਦੂਸਰੀ ਪਲੇਟ 'ਚ ਕੱਢ ਲਾਂਗੇ। ਇੱਧਰ ਹਲਵੇ ਨੂੰ ਨਾ ਆਪਾਂ ਪਲੇਟ 'ਚ ਕੱਢ ਲਿਆ ਤੇ ਹੁਣ ਆਪਾਂ ਇਹਦੀ ਕਰ ਦਿਆਂਗੇ ਡੈਕੋਰੇਟ। ਹੁਣ ਆਪਾਂ ਇਹਦੇ ਉੱਤੇ ਪਾ ਦਿਆਂਗੇ ਚੈ ਆਹ ਕੀ ਬੋਲਦੇ ਨੇ, ਟੂਟੀ ਫਰੂਟੀ। ਹੁਣ ਉੱਤੇ ਆਪਾਂ ਪਾ ਦਿਆਂਗੇ ਬੁਰਾਦਾ। ਇਸ ਤਰ੍ਹਾਂ ਕਰਕੇ ਨਾ ਆਪਾਂ ਬੁਰਾਦਾ ਪਾ ਦਿਆਂਗੇ। ਆਪਾਂ ਬੁਰਾਦਾ ਵੀ ਰੱਖਤਾ ਨਾਰੀਅਲ ਦਾ, ਉੱਤੇ ਰੱਖ ਦਿਆਂਗੇ ਚੈਰੀ। ਹਲਵੇ ਦੀ ਡੈਕੋਰੇਟ ਕਰਕੇ ਨਾ ਆਪਾਂ ਸਾਈਡ ਤੇ ਰੱਖ ਦਿਆਂਗੇ। ਫਿਰ ਆਪਾਂ ਬਣਾਉਣੇ ਆ ਪਰੌਂਠੇ। ਹੁਣ ਆਪਾਂ ਇਹਨੂੰ ਸਾਈਡ ਤੇ ਰੱਖ ਦਿੰਦੇ ਹਾਂ। ਹੁਣ ਆਪਾਂ ਬਣਾਉਣੇ ਆ ਪਰੌਂਠਾ। ਆਟਾ ਆਪਣਾ ਬਹੁਤ ਹੀ ਸੋਹਣਾ ਬਣ ਗਿਆ, ਸੌਫਟ ਬਣ ਗਿਆ।
ਹੁਣ ਆਪਾਂ ਨਾ ਛੋਟਾ ਜਿਹਾ ਪੇੜਾ ਲਾਵਾਂਗੇ। ਜਿਹੜੇ ਹਲਵਾਈ ਲੋਕ ਬਣਾਉਂਦੇ ਨਾ, ਉਹ ਤਾਂ ਵੱਡੇ ਵੱਡੇ ਬਣਾਉਂਦੇ ਵੱਡੀਆਂ ਕੜਾਹੀਆਂ ਦੇ ਵਿੱਚ। ਆਪਾਂ ਤਾਂ ਛੋਟਾ ਹੀ ਬਣਾਵਾਂਗੇ, ਕਿਉਂਕਿ ਆਪਾਂ ਘਰੇ ਬਣਾਉਣੇ, ਆਪ ਹੀ ਖਾਣੇ ਹੈਗੇ, ਉਹਨਾਂ ਨੂੰ ਤਾਂ ਸੇਲ ਕਰਨੇ ਹੁੰਦੇ ਆ। ਤੇ ਹੁਣ ਆਪਾਂ ਇਹਨੂੰ ਬਣਾਵਾਂਗੇ ਪੈਨ ਦੇ ਵਿੱਚ, ਉਸ ਹਿਸਾਬ ਨਾਲ ਹੀ ਬਣਾਵਾਂਗੇ ਆਪਾਂ। ਹੁਣ ਆਪਾਂ ਨਾ ਸੈਲਫ 'ਤੇ ਬਣਾ ਲਾਂਗੇ, ਘਿਓ ਲਾ ਲਾਂਗੇ। ਇਸ ਤਰ੍ਹਾਂ ਕਰਕੇ ਇਹਨੂੰ ਨਾ ਆਪਾਂ ਹੱਥ ਨਾਲ ਹੀ ਫੈਲਾਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਨਾ ਇਸ ਤਰ੍ਹਾਂ ਕਰਕੇ ਇਹਨੂੰ ਹੱਥ ਨਾਲ ਹੀ ਫੈਲਾਉਣਾ ਅਤੇ ਬਹੁਤ ਹੀ ਸੋਹਣਾ ਫ ਫੈਲਾਇਆ ਜਾਂਦਾ। ਅਤੇ ਹੁਣ ਆਪਾਂ ਇਹਦੇ ਵਿੱਚ ਨਾ ਛੇਦ ਕਰ ਦਿਆਂਗੇ ਇਸ ਤਰ੍ਹਾਂ ਕਰਕੇ। ਇਹ ਜਿੱਡਾ ਕੁ ਆਪਣਾ ਪੈਨ ਆ ਨਾ, ਆਪਾਂ ਓਡਾ ਕੁ ਹੀ ਬਣਾਇਆ। ਹੁਣ ਆਪਾਂ ਪੈਨ ਦੇ ਥੱਲੇ ਗੈਸ ਔਨ ਕਰਦੇ ਹਾਂ ਨਾ। ਆਪਾਂ ਪੈਨ ਰੱਖਿਆ ਅਤੇ ਘਿਓ ਪਾਤਾ ਵਿੱਚ, ਘਿਓ ਆਪਣਾ ਗਰਮ ਹੋ ਗਿਆ ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਪਰੌਂਠਾ। ਘਿਓ ਨੂੰ ਨਾ ਜ਼ਿਆਦਾ ਗਰਮ ਕਰ ਲਿਓ ਵਾਹਵਾ। ਹੁਣ ਆਪਾਂ ਵੇਖਦੇ ਹਾਂ ਇਹਦੀ ਸਾਈਡ ਬਦਲ ਦਿਆਂਗੇ। ਆ ਦੇਖੋ, ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨੂੰ ਬਰਾਊਨ ਕਰ ਲਾਂਗੇ। ਆ ਲਓ ਜੀ, ਆਪਣਾ ਪਰੌਂਠਾ ਬਣ ਕੇ ਨਾ ਤਿਆਰ ਹੋ ਗਿਆ ਤੇ ਬਹੁਤ ਵਧੀਆ ਬਣ ਗਿਆ। ਤੇ ਹੁਣ ਆਪਾਂ ਬਣਾਵਾਂਗੇ ਦੂਸਰਾ। ਇਹਨੂੰ ਆਪਾਂ ਪਲੇਟ 'ਚ ਰੱਖ ਲੈਂਦੇ ਹਾਂ। ਹੁਣ ਆਪਾਂ ਦੂਸਰਾ ਬਣਾ ਲਾਂਗੇ। ਬਹੁਤ ਹੀ ਆਸਾਨ ਤਰੀਕਾ ਹੈ ਪਰੌਂਠੇ ਬਣਾਉਣ ਦਾ। ਇਸ ਤਰ੍ਹਾਂ ਕਰਕੇ ਬਣਾ ਲਏ। ਹੁਣ ਆਪਾਂ ਉਸ ਤਰ੍ਹਾਂ ਹੀ ਇਹਨੂੰ ਵੀ ਬਰਾਊਨ ਕਰ ਲਾਂਗੇ। ਅੱਜ ਹੀ ਆਪਣੇ ਪਰੌਂਠੇ ਨਾ ਬਣ ਕੇ ਤਿਆਰ ਹੋ ਗਏ ਆ ਤੇ ਆਪਾਂ ਗੈਸ ਆਫ ਕਰ ਦਿੰਦੇ ਆ। ਆ ਦੇਖੋ।